ਜੇਕਰ ਰਿਲੀਫ ਮਟੀਰੀਅਲ ਦੀ ਗੱਲ ਕਰੀਏ, ਉਹਦੇ ਲਈ ਜਿਹੜੀਆਂ ਟੀਮਾਂ ਸਾਡੀਆਂ ਡਿਪਲੋਇਡ ਨੇ, ਉਹਦੇ 'ਚ ਸਾਡੇ ਕੋਲ ਮੈਡੀਕਲ ਦੀਆਂ 38 ਟੀਮਾਂ ਡਿਪਲੋਇਡ ਨੇ, ਜਿਹਦੇ 'ਚੋਂ 18 ਮੋਬਾਈਲ ਟੀਮਾਂ ਨੇ, ਬਾਕੀ ਦੀਆਂ ਜਾਣੀ ਕਿ ਬੈਠ ਕੇ ਜਿਹੜੀਆਂ ਟਰੀਟ ਕਰ ਰਹੀਆਂ ਨੇ ਉਹ ਨੇ। 20 ਰਿਲੀਫ ਸੈਂਟਰਸ ਦੇ ਵਿੱਚ ਜਾਣੀ ਕਿ ਅਸੀਂ ਇਹਨੂੰ ਚਲਾ ਰਹੇ ਹਾਂ। ਜੇਕਰ ਵੈਟਰਨਰੀ ਟੀਮਸ ਦੀ ਗੱਲ ਕਰੀਏ ਤਾਂ ਸਾਡੇ ਕੋਲ ਪਸ਼ੂਆਂ ਦੇ ਜਿਹੜੇ ਚਿਕਿਤਸਕ ਨੇ, 28 ਟੀਮਾਂ ਜਾਣੀ ਕਿ ਵੈਟਰਨਰੀ ਟੀਮਸ ਕੰਮ ਕਰ ਰਹੀਆਂ। ਤੇ ਜਿਹੜਾ ਸਟਾਫ ਇਸ ਸਮੇਂ ਡਿਸਟ੍ਰੀਬਿਊਸ਼ਨ ਦੇ ਲਈ ਲੱਗਿਆ ਹੋਇਆ, ਜਿਹੜਾ ਇਹ ਢਾਣੀਆਂ ਦੇ ਵਿੱਚ ਜਾ ਕੇ ਸਾਰਾ ਮਟੀਰੀਅਲ ਡਿਸਟ੍ਰੀਬਿਊਟ ਕਰਕੇ ਆ ਰਿਹਾ, ਇਹਦੇ 'ਚ ਸਾਡੇ 106 ਬੰਦੇ ਨੇ ਜਿਹੜੇ ਉਹ ਪ੍ਰਸ਼ਾਸਨ ਦੀ ਤੌਰ ਤੇ ਜਾਣੀ ਕਿ ਸਾਰੇ ਦੇ ਸਾਰੇ ਜਾਣੀ ਕਿ ਦਿਨ ਰਾਤ ਲੱਗੇ ਹੋਏ ਨੇ, ਜਿਹਦੇ 'ਚ ਇਸ ਸਮੇਂ ਸਾਡੇ ਜੇਕਰ ਗੱਲ ਕੀਤੀ ਜਾਵੇ ਤਾਂ ਤਿੰਨ ਤਾਂ ਸਾਡੇ ਤਹਿਸੀਲਦਾਰ ਲੱਗੇ ਹੋਏ ਨੇ ਇਸ ਏਰੀਏ ਦੇ ਵਿੱਚ, ਦੋ ਨਾਇਬ ਤਹਿਸੀਲਦਾਰ ਲੱਗੇ ਹੋਏ ਨੇ, ਤਿੰਨ ਬੀਡੀਪੀਓਜ਼ ਲੱਗੇ ਹੋਏ ਨੇ, ਪਟਵਾਰੀ 58 ਲੱਗੇ ਹੋਏ ਨੇ ਤੇ ਕਾਨੂੰਗੋ ਪੰਜ ਲੱਗੇ ਹੋਏ ਨੇ, ਫੂਡ ਸਪਲਾਈ ਦੇ 10 ਮੁਲਾਜ਼ਮ ਲੱਗੇ ਹੋਏ ਨੇ, ਅਦਰ ਸਟਾਫ ਅਲੱਗ-ਅਲੱਗ ਡਿਪਾਰਟਮੈਂਟਸ ਤੋਂ ਤਕਰੀਬਨ ਸਾਡਾ 25 ਤੋਂ 30 ਦੇ ਕਰੀਬ ਸਟਾਫ ਹੈ ਜਿਹੜਾ ਅਸੀਂ ਅਲੱਗ-ਅਲੱਗ ਏਰੀਆ ਦੇ ਵਿੱਚੋਂ ਇਹਨਾਂ ਨੂੰ ਪ੍ਰੋਪਰ ਕਿਹਾ ਹੋਇਆ ਵੀ ਇੱਕ ਇੱਕ ਘਰ ਪ੍ਰੋਪਰ ਮਾਰਕ ਕਰਕੇ ਕੋਈ ਇੱਕ ਵੀ ਘਰ ਐਸਾ ਨਾ ਰਹਿ ਜਾਵੇ ਵੀ ਜਿੱਥੇ ਅਸੀਂ ਰਾਸ਼ਨ ਨਾ ਪਹੁੰਚਾਇਆ ਹੋਵੇ, ਜਿੱਥੇ ਅਸੀਂ ਪਸ਼ੂ ਚਾਰਾ ਨਾ ਪਹੁੰਚਾਇਆ ਹੋਵੇ, ਜਿੱਥੇ ਅਸੀਂ ਦਵਾਈਆਂ ਨਾ ਪਹੁੰਚਾਈਆਂ ਹੋਣ। ਮਤਲਬ ਕਿ ਰੈਸਕਿਊ ਹੈ ਜਿਹੜਾ, ਉਹ ਰੈਸਕਿਊ ਆਪਰੇਸ਼ਨ ਜਾਂ ਉਹਨਾਂ ਨੂੰ ਲੈ ਕੇ ਆਉਣਾ, ਫਿਰ ਟਰੀਟ ਕਰਕੇ ਛੱਡ ਕੇ ਆਉਣਾ, ਇਸ ਤਰ੍ਹਾਂ ਦਾ ਅਸੀਂ ਜਾਣੀ ਕਿ ਨਾ ਪ੍ਰੋਵਾਈਡ ਕਰਾ ਸਕਦੇ ਹਾਂ।